ਵਰਿੰਦਾਵਨ ਦੇ ਸ਼੍ਰੀ ਬਾਂਕੇ ਬਿਹਾਰੀ ਮੰਦਿਰ ਵਿਖੇ ਬਿਹਾਰੀ ਜੀ ਦੇ 5252ਵੇਂ ਜਨਮ ਦਿਹਾੜੇ ਦੇ ਮੌਕੇ ਤੇ ਵਰਿੰਦਾਵਨ ਸ਼ਹਿਰ ਭਗਤੀ ਰਸ ਨਾਲ ਰੰਗਿਆ ਗਿਆ। ਲੱਖਾਂ ਦੀ ਗਿਣਤੀ ਵਿੱਚ ਭਗਤ ਦਰਸ਼ਨ ਕਰਨ ਆਏ ਅਤੇ ਸਾਰੇ ਇਲਾਕੇ ਵਿੱਚ ਭਜਨ ਕੀਰਤਨ ਦੀਆਂ ਗੂੰਜਾਂ ਸੁਣਾਈ ਦਿੱਤੀਆਂ। Fastway Channel ਨੇ ਇਸ ਮੌਕੇ ਤੇ ਵਿਸ਼ੇਸ਼ ਕਵਰੇਜ ਕੀਤੀ, ਜਿਸ ਵਿੱਚ ਬਿਹਾਰੀ ਜੀ ਦੇ ਪਵਿੱਤਰ ਦਰਸ਼ਨਾਂ ਨਾਲ-ਨਾਲ ਬਾਹਰ ਇਕੱਠੀ ਹੋਈ ਭਗਤਾਂ ਦੀ ਵਿਸ਼ੇਸ਼ ਭੀੜ ਦੇ ਦਰਸ਼ਨ ਵੀ ਕਰਵਾਏ ਗਏ। ਮੰਦਿਰ ਪ੍ਰਾਂਗਣ ਅਤੇ ਸ਼ਹਿਰ ਦੇ ਹਰ ਕੋਨੇ ਵਿੱਚ ਬਿਹਾਰੀ ਲਾਲ ਕੀ ਜੈ ਦੇ ਨਾਰੇ ਗੂੰਜਦੇ ਰਹੇ।
प्रभु शीश पे सोहे।
ਪਿਆਰੀ ਬੰਸ਼ੀ ਮੇਰੋ ਮਨ ਮੋਹੇ।
ਪਿਆਰੀ ਬੰਸ਼ੀ ਮੇਰੋ ਮਨ ਮੋਹੇ।
ਦੇਖ ਛਵੀ ਬਲਿਹਾਰੀ ਮੈਂ ਜਾਊਂ।
ਦੇਖ ਛਵੀ।